ਮੈਂ ਹਾਂ ਮਨੀਸ਼ ਸ਼ਰਮਾ, ਤੁਸੀਂ ਦੇਖ ਰਹੇ ਹੋ Punjab Tak. Bjp ਵੱਲੋਂ ਜਿਹੜੀ ਹੈ ਪਹਿਲੀ ਲਿਸਟ ਜਾਰੀ ਕੀਤੀ ਹੈ, ਜਿਹਦੇ 'ਚ ਅ, ਪੰਜਾਬ ਦੇ ਫਿਲਹਾਲ ਤਿੰਨ ਚਿਹਰੇ ਜਿਹੜੇ ਸਾਹਮਣੇ ਆਏ ਨੇ, ਜਿਨ੍ਹਾਂ 'ਚ Khadoor Sahib ਤੋਂ ਮਨਜੀਤ ਸਿੰਘ ਮੰਨਾ ਨੂੰ ਜਿਹੜੀ ਹੈ ਟਿਕਟ ਦਿੱਤੀ ਗਈ ਹੈ bjp ਵੱਲੋਂ। ਅ, ਹਾਲਾਂਕਿ ਕਾਫੀ ਚੁਣੌਤੀਆਂ ਰਹਿਣਗੀਆਂ bjp ਵਾਸਤੇ, ਅ, ਲੇਕਿਨ ਕਿਸ ਤਰ੍ਹਾਂ ਇਸ ਪੂਰੇ ਕੈਂਪੇਨ ਨੂੰ ਦੇਖਣਗੇ, ਕਿਸ ਤਰ੍ਹਾਂ ਕੈਂਪੇਨ ਚਲਾਉਣਗੇ, ਸਾਡੇ ਨਾਲ ਖੁਦ ਮਨਜੀਤ ਸਿੰਘ ਮੰਨਾ ਨਾਲ ਨੇ। ਮੰਨਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ bjp ਨੇ ਤੁਹਾਨੂੰ ਇੱਥੋਂ Khadoor Sahib ਤੋਂ ਟਿਕਟ ਦਿੱਤੀ ਹੈ, ਚੁਣੌਤੀਆਂ ਜ਼ਿਆਦਾ ਨੇ ਪੰਥਕ ਹਲਕਾ?
ਕੋਈ ਚੁਣੌਤੀਆਂ ਨਹੀਂ ਜੀ, ਗੁਰੂ ਮਹਾਰਾਜ ਦੀ ਕਿਰਪਾ ਵਾ, ਲੋਕ ਮੋਦੀ ਸਾਹਿਬ ਨੂੰ ਜਿਹੜਾ ਵਾ ਉਹ ਪ੍ਰਵਾਨ ਕਰ ਚੁੱਕੇ ਨੇ। ਤੀਜੀ ਵਾਰੀ ਲੋਕਾਂ ਨੇ ਮਨ ਬਣਾ ਲਿਆ ਕਿ ਅਸੀਂ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਦੇਸ਼ ਦਾ ਫਿਰ ਪ੍ਰਧਾਨ ਮੰਤਰੀ ਬਣਾਉਣਾ, ਤੇ ਕੋਈ ਇਹੋ ਜਿਹੀਆਂ ਚੁਣੌਤੀ ਨਹੀਂ ਹੈਗੀਆਂ। ਗੁਰੂ ਕਿਰਪਾ ਕਰੇ, ਲੋਕੀ ਜਿਵੇਂ ਤੀਜੀ ਵਾਰੀ ਉਹਨਾਂ ਨੇ ਮੋਦੀ ਸਾਹਿਬ ਨੂੰ ਪ੍ਰਧਾਨ ਮੰਤਰੀ ਬਣਦਾ ਬਣਾਉਣ ਦਾ ਮਨ ਬਣਾ ਲਿਆ, ਤੇ ਇਸੇ ਤਰ੍ਹਾਂ ਲੋਕ ਸਾਡੇ ਐਮਪੀ ਵੀ ਜਿਹੜੇ ਆ ਉਹ ਚੁਣ ਕੇ ਪਾਰਲੀਮੈਂਟ ਦੇ ਵਿੱਚ ਭੇਜਣਗੇ। ਕੋਈ ਇਹੋ ਜਿਹੀ ਚੁਣੌਤੀਆਂ ਵਾਲੀ ਗੱਲ ਨਹੀਂ।
ਅ, ਇਹਦੇ 'ਚ ਹਲਕੇ, ਵਿਧਾਨ ਸਭਾ ਦੇ ਹਲਕੇ ਨੌ ਨੇ, ਇਹ ਲੇਕਿਨ ਬਾਰਡਰ ਬੈਲਟ ਲੰਬੀ ਹੈ। ਅ, ਕੀ ਕੀ ਮੁੱਦੇ ਰਹਿਣਗੇ ਤੁਹਾਡੇ? ਅ, ਕੀ ਪੇ- ਜੇ ਜਿੱਤ ਹੁੰਦੀ ਹੈ ਤੇ ਕੀ ਪੇਸ਼ ਕਰੋਗੇ?
ਜੋ ਵੀ ਸਾਡੇ ਕੁਝ ਤਾਂ ਸਾਡੇ ਧਿਆਨ ਦੇ ਵਿੱਚ ਨੇ ਮੁੱਦੇ, ਜਿਵੇਂ ਤਾਰਾਂ ਦਾ ਮੁੱਦਾ, ਤਾਰ ਤੋਂ ਪਾਰ ਦੀ ਜ਼ਮੀਨ ਆ ਸਾਡੇ ਕਿਸਾਨਾਂ ਦੀ, ਉਹਨਾਂ ਦਾ ਮੁੱਦਾ, ਹੋਰ ਵੀ ਅਨੇਕਾਂ ਮੁੱਦੇ ਨੇ। ਇੰਡਸਟਰੀ ਦੀ ਬੜੀ ਵੱਡੀ ਇੱਥੇ ਲੋੜ ਆ, ਸਾਡੇ ਨੌਜਵਾਨਾਂ ਨੂੰ ਡਰੱਗਸ ਦਾ ਜਿਹੜਾ ਵਾ ਉਹ ਬੜਾ ਵੱਡਾ ਇੱਕ ਇਸ਼ੂ ਆ। ਉਹ ਸਾਰੇ ਮੁੱਦੇ ਜਿਹੜੇ ਹੈਗੇ ਆ ਉਹ ਅਸੀਂ ਜਾ ਕੇ ਉਠਾਵਾਂਗੇ। ਗੁਰੂ ਕਿਰਪਾ ਕਰੇ, ਸੱਚੇ ਪਾਤਸ਼ਾਹ ਕਿਰਪਾ ਕਰਨ, ਜਨਤਾ ਸੇਵਾ ਦਾ ਮੌਕਾ ਦੇਵੇ, ਉਹ ਸਾਰੇ ਮੁੱਦੇ ਉਠਾਵਾਂਗੇ ਜਾ ਕੇ।
ਅ, ਆਪਾਂ ਗੱਲ ਕਰੀਏ ਅ, ਕਿਉਂਕਿ ਚੈਲੰਜਸ ਦੇ ਆਪਾਂ ਗ- ਅ, ਤੁਸੀਂ ਗ- ਕਹਿ ਰਹੇ ਹੋ ਕਿ ਚੈਲੰਜਸ ਹੈਗੇ ਨੇ, ਲੇਕਿਨ ਮੁਕਾਬਲਾ ਕਿਹੜੀ ਪਾਰਟੀ ਨਾਲ ਦੇਖਦੇ ਹੋ?
ਮੁਕਾਬਲਾ ਤੇ ਜਦੋਂ ਮੈਦਾਨ ਦੇ ਵਿੱਚ ਆਉਂਦੇ, ਮੁਕਾਬਲਾ ਤਾਂ ਸਾਰੇ ਹੀ ਆਪੋ ਆਪਣੇ ਨੂੰ ਹਰ ਕੋਈ ਜਿੱਤ ਦੀ ਆਸ ਲੈ ਕੇ ਹੀ ਮੈਦਾਨ ਦੇ ਵਿੱਚ ਉਤਰਦਾ। ਬਾਕੀ ਮਾਲਕ ਦੇ ਹੱਥ 'ਚ ਆ, ਉਹ ਕਿਹਨੂੰ ਭਲ ਬਖਸ਼ਦਾ ਸੱਚੇ ਪਾਤਸ਼ਾਹ ਜੀ।
ਅ, ਜਿਹੜੀ ਕਿਸਾਨ ਨੇ, ਕਿਸਾਨਾਂ ਨੂੰ ਨਾਲ ਲੈ ਕੇ ਚੱਲਣਾ ਅ, ਵੀ ਚੈਲੰਜ ਹੈ, ਉਹ ਉਹ ਕਿਸ ਤਰ੍ਹਾਂ ਟੈਕਲ ਕਰੋਗੇ?
ਕਿਸਾਨ ਵੀ ਸਾਡੇ ਭਰਾ ਨੇ, ਅਸੀਂ ਵੀ ਕਿਸਾਨਾਂ ਦੇ ਵਿੱਚੋਂ ਹੀ ਆ। ਅਸੀਂ ਕਿਸਾਨ ਵੀਰਾਂ ਨੂੰ ਬੇਨਤੀ ਕਰਾਂਗੇ ਕਿ ਜੋ ਸਾਨੂੰ ਦੱਸੋ ਜੋ ਤੁਹਾਡੇ ਇਸ਼ੂ ਨੇ, ਜੋ ਤੁਹਾਡੀਆਂ ਮੰਗਾਂ ਨੇ, ਜੇ ਸਾਨੂੰ ਸੇਵਾ ਦਾ ਮੌਕਾ ਦਿਓਗੇ ਤੇ ਅਸੀਂ ਉੱਥੇ ਜਾ ਕੇ ਉਠਾਵਾਂਗੇ। ਜੇ ਤੁਸੀਂ ਸਾਨੂੰ ਸੇਵਾ ਹੀ ਨਹੀਂ ਕਰਨ ਦਿਓਗੇ, ਉੱਥੇ ਭੇਜੋਗੇ ਹੀ ਨਾ, ਤੇ ਤੁਹਾਡੀ ਗੱਲ ਉੱਥੇ ਕੌਣ ਕਰੂਗਾ ਜੀ? ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਤਕੜੇ ਹੋ ਕੇ ਸਗੋਂ ਸਾਡਾ ਸਾਥ ਦਿਓ, ਸਰਕਾਰ ਫਿਰ ਮੋਦੀ ਸਾਹਿਬ ਦੀ ਬਣ ਜਾਣੀ ਆ, ਤੇ ਜੇ ਸਾਡਾ ਉੱਥੇ ਨੁਮਾਇੰਦਾ ਕੋਈ ਪਹੁੰਚੂਗਾ ਤੇ ਤਾਂ ਹੀ ਸਾਡੀ ਬਾਰਡਰ ਬੈਲਟ ਦੀ ਉੱਥੇ ਗੱਲ ਕੋਈ ਕਰੂਗਾ ਜਾ ਕੇ।
ਅ, ਅਕਾਲੀ ਦਲ 'ਚ ਵੀ ਤੁਸੀਂ ਵਿ- ਵਿਧਾਇਕ ਰਹੇ ਹੋ, ਅਕਾਲੀ ਦਲ ਤੇ bjp 'ਚ ਕੀ ਡਿਫਰੈਂਸ ਦੇਖ ਰਹੇ ਹੋ?
ਅਕਾਲੀ ਦਲ ਆਪਣੀ ਜਗ੍ਹਾ ਵਾ, bjp ਆਪਣੀ ਜਗ੍ਹਾ। bjp ਇੱਕ ਨੈਸ਼ਨਲ ਪਾਰਟੀ ਹੈ ਜੀ, ਬਹੁਤ ਵਧੀਆ ਇੱਕ ਡਿਸਪਲਿਨਡ ਪਾਰਟੀ ਹੈ, ਲੋਕਾਂ ਦੀ ਗੱਲ ਸੁਣਨ ਵਾਲੀ ਪਾਰਟੀ ਆ, ਭਾਈ ਭਤੀਜਾਵਾਦ ਤੋਂ ਉੱਪਰ ਉੱਠ ਕੇ ਚੱਲਣ ਵਾਲੀ ਪਾਰਟੀ ਆ, ਵਰਕਰਾਂ ਦੀ ਕਦਰ ਕਰਨ ਵਾਲੀ ਪਾਰਟੀ ਹੈ। ਮੈਂ ਤਾਂ ਇਹ ਗੱਲ ਕਹੂੰ।
ਅ, ਲੱਗਦਾ ਹੈ ਜੇ ਆਪਸ 'ਚ ਅਲਾਈਅੰਸ ਹੁੰਦਾ bjp ਤੇ ਅ, ਸ਼ੇਰ ਦਾ ਤੇ ਕੁਝ ਜ਼ਿਆਦਾ ਡਿਫਰੈਂਸ ਹੁੰਦਾ ਜਾਂ ਜ਼ਿਆਦਾ ਆਪਾਂ ਅੱਗੇ ਹੁੰਦੇ?
ਨਹੀਂ ਜੀ, ਸਾਡੇ ਤੇ ਜਿਹੜੇ ਵਰਕਰ ਨੇ ਜੀ, ਸਾਡੇ ਵਰਕਰਾਂ ਦੀ ਡਿਮਾਂਡ ਤੇ ਹੀ ਹਾਈ ਕਮਾਂਡਰ ਨੇ ਫੈਸਲਾ ਲਿਆ ਕਿ ਇਸ ਵਾਰੀ ਇਕੱਲਿਆਂ ਇਲੈਕਸ਼ਨ ਲੜਨੀ ਹੈ, ਕਿਸੇ ਨਾਲ ਅਲਾਈਅੰਸ ਨਹੀਂ ਕਰਨਾ। ਤੇ ਸਾਡੇ ਵਰਕਰਾਂ ਦੇ ਮਨਾਂ ਦੇ ਵਿੱਚ ਬੜਾ ਚਾਅ ਵਾ। ਜੇ ਆਪਾਂ ਪੰਜਾਬੀ 'ਚ ਇਹ ਗੱਲ ਕਹਿ ਲਈਏ ਨਾ ਕਿ ਸਾਡੇ ਵਰਕਰਾਂ ਦੇ ਮਨਾਂ ਦੇ ਵਿੱਚ ਵਿਆਹ ਜਿੰਨਾ ਚਾਅ ਵਾ ਕਿ ਅਸੀਂ ਇਕੱਲਿਆਂ ਇਲੈਕਸ਼ਨ ਲੜ ਰਹੇ ਹਾਂ, ਤੇ ਸਾਡੇ ਵਰਕਰ ਦਿਨ ਰਾਤ ਮਿਹਨਤ ਕਰਕੇ ਪਾਰਟੀ ਵਾਸਤੇ ਕੰਮ ਕਰਨਗੇ।
ਅ, ਜਿਹੜੇ ਅ, ਤੁਹਾਡੇ ਹੋਰ ਸਾਥੀ ਨੇ, ਲੱਗਦਾ ਹੈ ਕਿ ਕੁਝ ਮਨਮੁਟਾਵ ਹੈ ਉਹਨਾਂ 'ਚ ਜਾਂ ਜਿਹੜੇ ਕੁਝ ਅਲੱਗ ਹੋ ਚੁੱਕੇ ਨੇ, ਉਹਨਾਂ ਨੂੰ ਦੁਬਾਰਾ ਕਿੱਦਾਂ ਇਕੱਠੇ ਕਰਨ ਦੀ ਕਵਾਇਦ?
ਸਾਡਾ ਤਾਂ ਕਿਸੇ ਨਾਲ ਕੋਈ ਮਨਮੁਟਾਵ ਨਹੀਂ। ਅਸੀਂ ਤੇ ਪਾਰਟੀ ਦੀ ਖਾਤਰ ਕੋਈ ਸਾਡਾ ਭੈਣ ਭਰਾ ਜੇ ਸਾਡੇ ਨਾਲ ਕੋਈ ਰੁੱਸਿਆ ਵੀ, ਉਹਦੀ ਵੀ ਜਾ ਕੇ ਮਿੰਨਤ ਕਰਾਂਗੇ। ਆਪਾਂ ਸਾਰੇ ਤਕੜੇ ਹੋ ਕੇ ਪਾਰਟੀ ਨੂੰ ਆਪਾਂ ਤਕੜਿਆਂ ਕਰੀਏ, ਪਾਰਟੀ ਦੇ ਨਾਲ ਚੱਲੀਏ।
ਅ, ਇਹ ਸੀ ਮੇਰੇ ਨਾਲ ਅ, ਮਨਜੀਤ ਸਿੰਘ ਮੰਨਾ, ਅ, ਜਿਨ੍ਹਾਂ ਨੂੰ bjp ਨੇ khadoor sahib ਤੋਂ ਅ, ਵਿਸ਼ਵਾਸ ਜਤਾਇਆ, ਟਿਕਟ ਦਿੱਤੀ ਹੈ। ਚੈਲੰਜਸ ਕਾਫੀ ਨੇ, ਹਾਲਾਂਕਿ ਉਹਨਾਂ ਦਾ ਕਹਿਣਾ ਕਿ ਚੈਲੰਜਸ ਜਿਹੜੇ ਨੇ, ਅ, ਚੁਣੌਤੀਆਂ, ਉਹਨਾਂ ਨੂੰ ਪਾਰ ਕੀਤਾ ਜਾਏਗਾ ਤੇ ਇਹ ਜਿਹੜੀ ਸੀਟ ਅ, ਅ, ਜਿਹੜਾ ਜਿੱਤ ਦਾ ਦਾਅਵਾ ਵੀ ਕੀਤਾ ਹੈ।